ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਆਪਣੇ ਸਾਰੇ ਵੀਰ ਭਰਾ ਠੀਕ ਵਧੀਆ ਹੋਣਗੇ। ਅੱਜ ਮਿੱਤਰੋ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ ਕਾਲੀ ਚੰਬੀ ਘੋੜੀ। ਘੋੜੀ ਤੁਸੀਂ ਚੈੱਕ ਕਰ ਸਕਦੇ ਹੋ, ਬਾਡਾ ਬੁੱਡਾ ਘੋੜੀ ਦਾ, ਪੈਰਾਂ ਪੂਰਾਂ ਦੀ ਕੁਆਲਿਟੀ ਤੇ ਬਾਕੀ ਮੂੰਹ ਫੇਸ ਕੁਆਲਿਟੀ। ਘੋੜੀ ਬਹੁਤ ਚੰਗੀ ਘੋੜੀ ਹੈ। ਤੇ ਜੇ ਆਪਾਂ ਪਹਿਲਾਂ ਰੇਟ ਦੀ ਗੱਲ ਕਰੀਏ ਨਾ, ਬਾਈ ਹੋਰੀ ਸਿਰਫ ਸੱਤਰ ਹਜ਼ਾਰ ਰੁਪਇਆ ਮੁੱਲ ਕਰਦੇ, ਇਹਦੇ ਵਿੱਚੋਂ ਵੀ ਮਾਣ ਤਾਣ ਕਰਨਗੇ। ਤੇ ਕਈ ਵੀਰ ਕਹਿੰਦੇ ਹੁੰਦੇ ਆ ਬਾਈ ਚੰਗੀ ਘੋੜੀ ਚਾਹੀਦੀ ਹੈ ਸਾਨੂੰ, ਚੰਬੀ ਘੋੜੀ ਚਾਹੀਦੀ ਹੈਗੀ, ਵਧੀਆ ਕੁਆਲਿਟੀਦਾਰ ਹੋਵੇ। ਬਲ ਨਾਲ ਦੀ ਨਾਲ ਤੁਹਾਨੂੰ ਇੱਕ ਗੱਲ ਹੋਰ ਦੱਸਦੇ ਮਿੱਤਰੋ, ਇਹ ਬਲੱਡ ਲਾਈਨ ਦੀ ਘੋੜੀ ਹੈ, ਦੇਵਸ਼ਾਨ ਘੋੜੇ ਦੀ ਬੱਚੀ ਹੈ ਤੇ ਰਾਜੂ ਰੋਡ ਦੀ ਮਿੱਤਰੋ ਇਹ ਪੋਤੀ ਹੈਗੀ। ਤੇ ਉਨਾਹਠ ਇੰਚ ਘੋੜੀ ਦੀ ਹਾਈਟ ਆ, ਮੌਕੇ ਤੇ ਖਾਲੀ ਆ ਮਿੱਤਰੋ। ਤੇ ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ, ਬਾਲ ਪੌਰੀਆਂ ਦੀ ਕਲੀਅਰ ਹੈਗੀ ਤੇ ਸਵਾਰੀ ਦੀ ਪਾਸ ਹੈਗੀ। ਤੇ ਭਗਤਾ ਭਾਈ ਕਾ ਮਾਲਕ ਵੀਰਾਂ ਦਾ ਪਿੰਡ ਹੈਗਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈਗਾ। ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋਗੇ, ਕੰਨ ਕਣੌਤੀ, ਮੂੰਹ ਮਹਾਂਦਰੇ ਦੀ, ਬਾਡਾ ਬੁੱਡਾ ਬਹੁਤ ਸੋਹਣਾ ਲੱਗਿਆ ਘੋੜੀ ਦਾ। ਉਨਾਹਠ ਇੰਚ ਘੋੜੀ ਦੀ ਹਾਈਟ ਹੈ। ਜਿਹੜਾ ਮੁੱਲ ਆ ਮਾਲਕ ਵੀਰ ਜਮੀ ਜਾਇਜ਼ ਕਰਦੇ ਹੈਗੇ, ਸੱਤਰ ਹਜ਼ਾਰ ਰੁਪਇਆ ਮੁੱਲ ਹੈ, ਇਹ 'ਚੋਂ ਵੀ ਮਾਲਕ ਵੀਰ ਕਹਿੰਦੇ ਮਾਣ ਤਾਣ ਕਰ ਦਾਂਗੇ। ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਘੋੜੀ ਹੈਗੀ, ਥੋੜ੍ਹੀ ਫਿੱਕੀ ਜ਼ਰੂਰ ਆ, ਭਰ ਜੂਗੀ। ਤੇ ਬਾਕੀ ਜੇ ਕਿਸੇ ਵੀਰ ਨੂੰ ਚਾਹੀਦੀ ਹੋਵੇ, ਮਾਲਕ ਵੀਰਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ। ਆਪਾਂ ਜਿਹੜੇ ਘੋੜੀ ਦੀ ਡਿਟੇਲ ਆ ਦੁਬਾਰੇ ਦੱਸਦਾ ਨੇ ਮਿੱਤਰੋ, ਸੱਤਰ ਹਜ਼ਾਰ ਦਾ ਮੁੱਲ ਆ। ਪਹਿਲਾਂ ਆਪਾਂ ਮੁੱਲ ਦੱਸਦੇ ਨੇ, ਸੱਤਰ ਹਜ਼ਾਰ ਰੁਪਇਆ ਘੋੜੀ ਦਾ ਮੁੱਲ ਆ, ਉਨਾਹਠ ਇੰਚ ਘੋੜੀ ਦੀ ਹਾਈਟ ਹੈਗੀ ਤੇ ਬਾਕੀ ਮੌਕੇ ਤੇ ਖਾਲੀ ਹੈਗੀ। ਸੋਹਣੀ ਸੁਨੱਖੀ ਘੋੜੀ ਹੈ, ਸਵਾਰੀ ਦੀ ਪਾਸ ਹੈ, ਇੱਕ ਵਾਰ ਸੂਈ ਹੋਈ ਹੈ, ਸੱਤ ਅੱਠ ਸਾਲ ਘੋੜੀ ਦੀ ਉਮਰ ਹੈਗੀ। ਬਾਕੀ ਤੁਸੀਂ ਕੰਨ ਕਣੌਤੀ, ਮੂੰਹ ਮਹਾਂਦਰੇ ਦੀ ਘੋੜੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਬਾਲ ਭੌਰੀਆਂ ਦੀ ਕਲੀਅਰ ਹੈ। ਜੇ ਕਿਸੇ ਵੀਰ ਨੂੰ ਚਾਹੀਦੀ ਹੋਈ, ਮਾਲਕ ਵੀਰਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈਗਾ। ਭਗਤਾ ਭਾਈ ਕਾ ਮਾਲਕ ਵੀਰਾਂ ਦਾ ਪਿੰਡ ਹੈਗਾ ਤੇ ਬਠਿੰਡਾ ਜ਼ਿਲ੍ਹਾ। ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਆਪਣੀ YouTube ਤੇ ਐਡ ਲਵਾਉਣੀ ਤਾਂ ਆਪਣਾ ਪਿੱਛੇ ਨੰਬਰ ਚੱਲੀ ਜਾਂਦਾ, ਆਪਣੇ ਨਾਲ ਕਰ ਲਓ ਸੰਪਰਕ।